ਭਾਜੀ, ਇਹ ਨਾ ਜਲੰਧਰ ਤੋਂ ਆ ਰਹੇ ਸੀ ਟ੍ਰੇਨ 'ਤੇ, ਕੱਲ੍ਹ ਇੱਕ ਪੰਦਰਾਂ ਵਾਲੀ ਟ੍ਰੇਨ ਆ, ਉਹ ਹੋ ਗਈ ਆ ਲੇਟ, ਇੱਕ ਪੰਤਾਲੀ 'ਤੇ ਤੁਰੀ ਆ ਜਲੰਧਰੋਂ ਅਤੇ ਤਿੰਨ ਵਜੇ ਆਈ ਆ ਸੁਲਤਾਨਪੁਰ ਲੋਧੀ ਟ੍ਰੇਨ। ਇੱਥੇ ਪਤਾ ਨਹੀਂ ਉਤਰੇ ਕਿ ਨਹੀਂ, ਨਾਲ ਤਾਏ ਦਾ ਲੜਕਾ, ਤਾਏ ਦੀ ਨੂੰਹ ਸੀ, ਉਹਨਾਂ ਨੂੰ ਨਹੀਂ ਪਤਾ ਲੱਗਾ ਇਹ ਕਿੱਥੇ ਉਤਰੇ ਨੇ, ਕਿੱਥੇ ਹੈਗੇ ਨੇ, ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ ਜੀ।
ਇਹਨਾਂ ਦਾ ਕੀ ਨਾਮ ਆ ਤੇ ਤੁਹਾਡੇ ਕੀ ਲੱਗਦੇ ਨੇ?
ਇਹ ਮੇਰੇ ਮੰਮਾ ਜੀ ਆ।
ਤੇ ਇਹਨਾਂ ਦੀ ਉਮਰ ਕਿੰਨੀ ਹੈ ਜੀ?
ਇਸ ਫੋਰਟੀ ਸੈਵਨ ਹੈਗੀ ਆ, ਸੰਤਾਲੀ ਕੁ ਸਾਲ ਉਮਰ ਹੈਗੀ ਆ।
ਤੇ ਠੀਕ ਹੈ ਜੀ, ਤੇ ਕੀ ਨਾਮ ਕੀ ਇਹਨਾਂ ਦਾ?
ਇਹਨਾਂ ਦਾ ਨਾਮ ਅਮਰਜੀਤ ਕੌਰ ਆ ਅਤੇ ਉਵੇਂ ਸੁੱਖੋ ਸੁੱਖੋ ਵੀ ਕਹਿੰਦੇ ਆ।
ਠੀਕ ਹੈ ਜੀ, ਤੇ ਕਿੱਥੋਂ ਦੇ ਵਸਨੀਕ ਹੋ ਤੁਸੀਂ?
ਅਸੀਂ ਫਿਰੋਜ਼ਪੁਰ ਦੇ ਆ ਜੀ।
ਠੀਕ ਹੈ, ਤੇ ਤੁਹਾਡਾ ਕੀ ਐਡਰੈਸ ਕੀ ਹੈ ਜੀ ਫਿਰੋਜ਼ਪੁਰ ਦਾ?
ਫਿਰੋਜ਼ਪੁਰ ਅਲੀਕੇ ਰੋਡ, ਬਸਤੀ ਬਾਗ ਵਾਲੀ। ਭਾਜੀ, ਅਸੀਂ ਨਾ ਸੁਲਤਾਨਪੁਰ ਲੋਧੀ ਸਟੇਸ਼ਨ 'ਤੇ ਵੀ ਇਤਲਾਹ ਕੀਤੀ ਆ ਅਤੇ ਉਸ ਤੋਂ ਬਾਅਦ ਜਲੰਧਰ ਸਟੇਸ਼ਨ 'ਤੇ ਵੀ ਕੀਤਾ ਹੋਇਆ, ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਹੋਇਆ ਅਤੇ ਸੁਲਤਾਨਪੁਰ ਸੁਲਤਾਨਪੁਰ ਸਟੇਸ਼ਨ 'ਤੇ ਵੀ ਦੱਸਿਆ ਹੋਇਆ ਜੀ।
ਜਲੰਧਰ ਸਟੇਸ਼ਨ 'ਤੇ ਜਾਂ ਸੁਲਤਾਨਪੁਰ ਸਟੇਸ਼ਨ 'ਤੇ ਜੀ? ਅੱਛਾ ਜੀ, ਤੇ ਤੁਸੀਂ ਸੁਲਤਾਨਪੁਰ ਥਾਣੇ ਵੀ ਗਏ ਸੀਗੇ ਜੀ?
ਹਾਂਜੀ ਹਾਂਜੀ, ਸੁਲਤਾਨਪੁਰ ਥਾਣੇ ਵੀ ਗਏ ਸੀ ਜੀ। ਜੇ ਕਿਸੇ ਵੀ ਆਮ ਜਨਤਾ ਨੂੰ ਕੋਈ ਇਤਲਾਹ ਮਿਲਦੀ ਹੈ ਤਾਂ ਤੋਂ ਸਾਨੂੰ ਸਾਡੇ ਨਾਲ ਸੰਪਰਕ ਕਰਨ ਜੀ। ਅਤੇ ਸਾਨੂੰ ਸਾਰੀ ਆਮ ਜਨਤਾ ਨੂੰ ਬ- ਹੱਥ ਜੋੜ ਕੇ ਬੇਨਤੀ ਆ ਜੀ, ਸਾਨੂੰ ਇਤਲਾਹ ਦੇਣ ਇਹ ਕਿੱਥੇ ਹੈਗੇ ਨੇ। ਅਤੇ ਸਾਡਾ ਨ- ਸਾਡਾ ਸੰਪਰਕ ਨੰਬਰ ਹੈਗਾ ਜੀ ਚੁਰਾਨਵੇਂ ਸੱਤ ਤਰਾਸੀ ਬਾਈ ਚਾਰ ਚੌਵੀ, ਚੁਰਾਨਵੇਂ ਸੱਤ ਤਰਾਸੀ ਬਾਈ ਚਾਰ ਚੌਵੀ, ਇੱਕ ਨੱਬੇ ਪੰਜ ਤਰੇਂਹਠ ਦੋ ਸੌ ਸਤਾਰਾਂ, ਨੱਬੇ ਪੰਜ ਤਰੇਂਹਠ ਦੋ ਸੌ ਸਤਾਰਾਂ। ਜੇ ਸਾਨੂੰ ਕੋਈ ਵੀ ਕੋਈ ਵੀ ਸ਼ਖਸ ਇਹਨਾਂ ਦੀ ਇਤਲਾਹ ਦਿੰਦਾ ਹੈ ਤਾਂ ਅਸੀਂ ਉਹਨੂੰ ਗੁਪਤ ਇਨਾਮ ਦਿੱਤਾ ਜਾਵੇਗਾ। ਕੋਈ ਵੀ ਆਪਣੀ ਸ਼ਰਧਾ ਨਾਲ ਇਨਾਮ ਦੇਵਾਂਗੇ ਉਹਨਾਂ ਨੂੰ, ਸਾਨੂੰ ਇਤਲਾਹ ਜ਼ਰੂਰ ਦਿੱਤੀ ਜਾਵੇ।